ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਆਪਣੇ ਵਿਚਕਾਰ ਆਮ ਆਦਮੀ ਪਾਰਟੀ ਦੇ ਯੂਥ ਦੇ ਲੀਡਰ ਆਏ ਹੋਏ ਨੇ। ਅੱਜ ਆਪਾਂ ਇਹਨਾਂ ਨਾਲ ਗੱਲ ਕਰਦੇ ਹਾਂ। ਇਹਨਾਂ ਨੇ ਇੱਕ ਫੇਸਬੁੱਕ ਪੋਸਟ ਤੇ ਪਾ ਕੇ ਦਾਅਵਾ ਕੀਤਾਗਾ ਕਿ ਕੱਲ ਨੂੰ ਜੋ ਰਿਜ਼ਲਟ ਆਉਣਾਗਾ, ਉਹ ਅਸੀਂ 15 ਤੋਂ 17 ਹਜ਼ਾਰ ਦੀ ਲੀਡ ਨਾਲ ਜਿੱਤ ਰਹੇ ਹਾਂ। ਤੇ ਜੱਸਾ ਜੀ, ਤੁਹਾਡਾ ਸਾਡੇ ਇਸ ਪ੍ਰੋਗਰਾਮ ਦੇ ਵਿੱਚ ਸਵਾਗਤ ਆ।
ਤੁਹਾਡਾ ਵੀ ਬਹੁਤ-ਬਹੁਤ ਧੰਨਵਾਦ ਜੀ, ਔਰ ਤੁਹਾਡੇ ਚੈਨਲ ਦੇ ਸਾਰੇ ਹੀ ਦਰਸ਼ਕ ਵੀਰਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੇ
ਤੇ ਮੈਂ ਤੁਹਾਡੇ ਨਾਲ ਗੱਲ ਕਰਨਾ ਚਾਹਣਾਗਾ, ਤੁਸੀਂ ਇੱਕ ਫੇਸਬੁੱਕ ਤੇ ਪੋਸਟ ਪਾਈ ਆ ਵੀ 15 ਤੋਂ 17 ਹਜ਼ਾਰ ਦੀ ਲੀਡ ਨਾਲ ਅਸੀਂ ਜਿੱਤ ਰਹੇ ਹਾਂ, ਕੀ ਇਹ ਤੁਹਾਡਾ ਦਾਅਵਾ ਬਿਲਕੁਲ ਸਹੀ ਆ?
ਬਿਲਕੁਲ ਸਹੀ ਹੈ ਜੀ। ਕੱਲਾ ਇਹੀ ਨਹੀਂ, ਇਸ ਵਾਰ ਨਹੀਂ, ਮੈਂ ਹਰ ਵਾਰੀ ਜਿੰਨੇ ਵੀ ਇਲੈਕਸ਼ਨ ਹੋਏ ਆ, ਆਮ ਆਦਮੀ ਪਾਰਟੀ ਪੰਜਾਬ 'ਚ ਇਲੈਕਸ਼ਨ ਲੜੀ ਹੈ, ਤਾਂ ਬਰਨਾਲਾ ਸੀਟ ਦੇ ਔਰ ਆਲੇ ਦੁਆਲੇ ਦੀਆਂ ਸੀਟਾਂ ਦੇ ਅੰਕੜੇ ਪਹਿਲਾਂ ਮੈਂ ਸ਼ੇਅਰ ਕੀਤੇ ਨੇ ਤੇ ਉਹ ਅੰਕੜੇ ਬਿਲਕੁਲ ਅੱਜ ਦੀ ਹੁਣ ਤੱਕ ਸਹੀ ਵੀ ਰਹੇ ਨੇ, ਪਰਮਾਤਮਾ ਦੀ ਮਿਹਰ ਨਾਲ, ਉਹ ਦਰਸ਼ਕ ਲੋਕਾਂ ਦੇ ਸਹਿਯੋਗ ਦੇ ਨਾਲ। ਤੋ ਜਿਹੜੇ ਕੱਲ ਨੂੰ ਵੀ ਅਸੀਂ ਜਿਹੜੇ ਅੰਕੜੇ ਦੱਸੇ ਨੇ ਤੇ ਉਹ ਅੰਕੜੇ ਬਰਨਾਲਾ ਨਿਵਾਸੀਆਂ ਦੇ ਸਹਿਯੋਗ ਦੇ ਨਾਲ, ਸੂਝਵਾਨ ਵੋਟਰਾਂ ਦੀ ਕਿਰਪਾ ਦੇ ਸਦਕਾ ਕੱਲ ਨੂੰ ਵੀ ਸਹੀ ਰਹਿਣਗੇ।
ਜੇਕਰ ਇਹ ਦਾਅਵਾ ਤੁਹਾਡਾ ਸੱਚ ਹੁੰਦਾਗਾ ਤਾਂ ਤੁਹਾਨੂੰ ਬਰਨਾਲੇ ਦੇ ਲੋਕ ਗੋਪੀ ਬਾਬਾ ਕਹਿਣ ਲੱਗ ਜਾਣਗੇ।
ਨਹੀਂ ਜੀ ਨਹੀਂ, ਗੋਪੀ ਬਾਬਾ ਜੀ ਤਾਂ ਨਹੀਂ ਆਪਾਂ ਬਣਨ ਦੀ ਕੋਸ਼ਿਸ਼ ਕਰੀ। ਮੈਂ ਕੋਈ ਉਹ ਤਾਂ ਭਵਿੱਖਬਾਣੀ ਕਰਦੇ ਆ ਆਪਦੇ ਜਰੀ, ਤੇ ਮੈਂ ਕੋਈ ਭਵਿੱਖਬਾਣੀ ਨਹੀਂ ਕਰ ਰਿਹਾ। ਮੈਂ ਤਾਂ ਸਿਰਫ ਆਪਣੀ ਨਿੱਕੀ ਜਿਹੀ ਉਮਰ ਦੇ ਤਜਰਬੇ 'ਚ ਇਹ ਗੱਲ ਸ਼ੇਅਰ ਕੀਤੀ ਹੈ, ਕਿਉਂਕਿ ਦੇਖੋ ਜਿਹੜੇ ਲੀਡਰ ਹੁੰਦੇ ਨੇ, ਚਲੋ ਤੁਸੀਂ ਲੀਡਰ ਦਾ ਨਾਮ ਦੇਤਾ, ਪਰ ਮੈਂ ਤਾਂ ਇੱਕ ਨਿਮਾਣਾ ਜਿਹਾ ਦਾਸ ਹਾਂ ਜੀ, ਪਾਰਟੀ ਦਾ ਸੇਵਾਦਾਰ ਹਾਂ, ਇੱਕ ਪਾਰਟੀ ਦਾ ਵਰਕਰ ਹਾਂ। ਤੇ ਉਹ ਜਦੋਂ ਆਪਾਂ ਲੋਕਾਂ 'ਚ ਵਿਚਰਦੇ ਹਾਂ ਤਾਂ ਗਰਾਊਂਡ ਲੈਵਲ ਦੀ ਜਿਹੜੀ ਲੋਕਾਂ ਤੇ ਰਿਪੋਰਟ ਪਤਾ ਲੱਗਦੀ ਆ, ਗਰਾਊਂਡ ਲੈਵਲ ਤੇ ਲੋਕ, ਆਮ ਲੋਕ ਆਮ ਆਦਮੀ ਪਾਰਟੀ ਦੇ ਨਾਲ ਆ, ਕਿਉਂਕਿ ਆਮ ਆਦਮੀ ਪਾਰਟੀ ਨੇ ਆਮ ਲੋਕਾਂ ਦੀ ਜਿਹੜੀ ਗੱਲ ਚੁੱਕੀ ਆ, ਆਮ ਲੋਕਾਂ ਦੇ ਵਿਕਾਸ ਦੀ ਜਿਹੜੀ ਰਾਜਨੀਤੀ ਕੀਤੀ ਹੈ।
ਮੈਂ ਤੁਹਾਨੂੰ ਇੱਕ ਗੱਲ ਦੱਸਦਾ, ਅਸੀਂ ਵੀ ਸਰਵੇ ਕੀਤਾਗਾ, ਇੰਟੈਲੀਜੈਂਸ ਦੀਆਂ ਰਿਪੋਰਟਾਂ ਵੀ ਨੇ, ਸੱਟੇ ਬਾਜ਼ਾਰ ਦੀ ਵੀ ਰਿਪੋਰਟਾਂ ਨੇ ਵੀ ਇੱਥੋਂ ਕਾਲਾ ਢਿੱਲੋਂ ਜੀ ਜਿੱਤ ਰਹੇ ਨੇ ਤੇ ਤੁਸੀਂ ਕਹਿ ਰਹੇ ਹੋ 15 ਤੋਂ 17 ਹਜ਼ਾਰ ਦੇ ਨਾਲ ਜਿੱਤ ਰਹੇ ਆ। ਦੇਖ ਲਓ, ਬਹੁਤ ਵੱਡੀ ਗੱਲ ਹੋ ਜਾਣੀ ਹੈ ਕੱਲ ਨੂੰ ਇਹ।
ਦੇਖੋ, ਜਿੱਤ ਸਾਡੀ ਪੱਕੀ ਹੈ ਜੀ, ਪਰ ਫਿਰ ਵੀ ਕਿਉਂਕਿ ਫਤਵਾ ਲੋਕਾਂ ਦੇ ਹੱਥ ਹੈ, ਫਤਵਾ ਵੋਟਰਾਂ ਦੇ ਹੱਥ ਹੈ। ਚਲੋ ਜੇ ਕਈ ਵਾਰ ਕੋਈ ਸਾਡੀ ਪਾਰਟੀ ਤੋਂ ਬਿਨਾਂ ਹੋਰ ਕੈਂਡੀਡੇਟ ਕੋਈ ਜਿੱਤ ਵੀ ਜਾਂਦਾ ਤਾਂ ਉਹਨੂੰ ਵੀ ਮੁਬਾਰਕਾਂ ਨੇ ਭਰਾ ਨੂੰ, ਕਿਉਂਕਿ ਆਪਾਂ ਕਰਨਾ ਤਾਂ ਬਰਨਾਲੇ ਦਾ ਵਿਕਾਸ ਹੈ ਨਾ, ਲੋਕਾਂ ਦੀ ਸੇਵਾ ਦੇ ਲਈ ਆਪਾਂ ਚੋਣ ਲੜਦੇ ਹਾਂ, ਤੇ ਉਹਨਾਂ ਨੂੰ ਵੀ ਮੁਬਾਰਕਾਂ। ਪਰ ਉਸ ਤੋਂ ਪਹਿਲਾਂ ਸਾਡਾ ਇਸ ਗੱਲ ਦਾ ਵੱਡਾ ਦਾਅਵਾ ਹੈਗਾ ਕਿ ਆਮ ਆਦਮੀ ਪਾਰਟੀ ਜਿੱਤੂਗੀ। ਜਿੱਤੇ ਕਿਉਂ ਨਾ ਕਾਲਾ ਜੀ, ਇਹ ਸਵਾਲ ਵੀ ਹੈ ਨਾ, ਜਿੱਤੇ ਵੀ ਕਿਉਂ ਨਾ? ਕਿਉਂਕਿ ਹਰ ਇੱਕ ਕੰਮ ਤਾਂ ਆਮ ਆਦਮੀ ਪਾਰਟੀ ਕਰਾ ਰਹੀ ਆ। ਅੱਜ ਬਰਨਾਲਾ ਦੇ ਲਈ ਵਿਕਾਸ ਦੀਆਂ ਜੋ ਨੇਰੀਆਂ ਲਿਆ ਕੇ ਰੱਖੀਆਂ ਨੇ, ਉਹ ਬਾਈ ਮੀਤ ਹੇਰ ਜੀ ਨੇ ਲਿਆਂਦੀਆਂ ਨੇ, ਤੇ ਲੋਕਾਂ ਨੇ ਇਸ ਗੱਲਾਂ ਦਾ ਮੁੱਲ ਪਾਇਆ ਤੇ ਡੈਫੀਨਿਟਲੀ ਜਿਹੜੀ ਕੱਲ ਨੂੰ ਆਪਣੀ ਜਿੱਤ ਹੋ ਰਹੀ ਹੈ।
ਜੇਕਰ ਤੁਸੀਂ ਜਿੱਤ ਜਾਂਦੇ ਹੋ ਬਰਨਾਲੇ ਦੇ ਵਿੱਚ, ਤੁਹਾਡੀ ਗੱਲ ਸਹੀ ਹੋ ਜਾਂਦੀ ਆ। ਇੱਕ ਤਾਂ ਤੁਸੀਂ ਮੰਨ ਲਓ ਜਿਵੇਂ ਗੋਪੀ ਬਾਬਾ ਉਵੇਂ ਮੰਨੇ ਜਾਣ ਲੱਗ ਜਾਓਗੇ। ਜੇਕਰ ਤੁਸੀਂ ਜਿੱਤ ਜਾਂਦੇ ਹੋ ਤਾਂ ਤੁਸੀਂ ਸਾਰਿਆਂ ਨਾਲੋਂ ਵੱਡਾ ਪ੍ਰੋਜੈਕਟ ਬਰਨਾਲੇ ਦੇ ਵਿੱਚ ਕਿਹੜਾ ਲੈ ਕੇ ਆਓਗੇ?
ਦੇਖੋ, ਜਿੱਤਣ ਤੋਂ ਪਹਿਲਾਂ ਵੀ ਬਾਈ ਮੀਤ ਹੇਰ ਜੀ ਨੇ ਬਰਨਾਲਾ ਦਾ ਬਹੁਤ ਵਿਕਾਸ ਕਰਾਇਆ ਤੇ ਜਿੱਤਣ ਤੋਂ ਬਾਅਦ ਦੀ ਵੀ ਗੱਲ ਤੁਸੀਂ ਜਿੱਥੇ ਕਰੀ ਹੈ ਤਾਂ ਉੱਥੇ ਦੇਖੋ ਆਪਣੇ ਸੰਘੇੜੇ ਆਊਟਡੋਰ ਇਨਡੋਰ ਬਹੁਤ ਬਹੁਤ ਵੱਡਾ ਸਟੇਡੀਅਮ ਲੈ ਕੇ ਆ ਰਹੇ ਹਾਂ ਔਰ ਧਨੌਲਾ ਵਿਖੇ ਬਾਈ ਮੀਤ ਹੇਰ ਜੀ ਦੇ ਯਤਨਾਂ ਸਦਕਾ ਜਿਹੜਾ ਗਰਲਜ਼ ਮੈਡੀਕਲ ਕਾਲਜ ਲਿਆ ਰਹੇ ਆ ਔਰ ਬਰਨਾਲਾ ਦਾ ਹਸਪੀਟਲ ਜਿਹੜਾ 21 ਕਰੋੜ ਦੀ ਲਾਗਤ ਨਾਲ ਨਵਾਂ ਬਣ ਰਿਹਾ। ਔਰ ਜਿੱਤਣ ਤੋਂ ਬਾਅਦ ਜਿਹੜਾ ਇਹ ਸ਼ਹਿਰ ਦੀ ਜਿੰਨੀ ਵੀ ਆਪਣੀ ਬਾਉਂਡਰੀ ਆ ਬਰਨਾਲਾ ਸ਼ਹਿਰ ਦੀ, ਜਿੰਨੇ ਰੋਡ ਨੇਗੇ, ਉਹ ਸਾਰਿਆਂ ਦੇ ਵਿਚਾਲੇ ਡਿਵਾਈਡਰ ਪਾ ਕੇ ਉਹਨੂੰ ਜਿਹੜਾ ਹੈਗਾ ਫੋਰ ਲਾਈਨ ਕੀਤਾ ਜਾ ਰਿਹਾ, ਉਹ ਜਿਹਦੇ ਨਾਲ ਐਕਸੀਡੈਂਟ ਵੀ ਘਟਣਗੇ ਔਰ ਸ਼ਹਿਰ ਦੀ ਸੁੰਦਰਤਾ ਵੀ ਵਧੇਗੀ।
ਮੇਰਾ ਇੱਕ ਦੂਜਾ ਸਵਾਲ ਜੋ ਕੌੜਾ ਸਵਾਲ ਆ, ਜੇਕਰ ਹਾਰ ਜਾਂਦੇ ਹੋ ਫਿਰ ਤੁਸੀਂ ਲੋਕਾਂ ਦੇ ਵਿੱਚ ਕਿਵੇਂ ਜਾਓਗੇ? ਜਾਂ ਲੋਕ ਦੂਜੇ ਲੀਡਰਾਂ ਵਾਂਗੂ ਬਾਹਰ ਚਲੇ ਜਾਓਗੇ ਜਾਂ ਲੋਕਾਂ ਦੀ ਸੇਵਾ ਕਰੋਗੇ?
ਦੇਖੋ ਜੀ, ਬਰਨਾਲਾ ਦੇ ਪੁੱਤ ਹਾਂ, ਬਰਨਾਲਾ ਨੂੰ ਪਿਆਰ ਕਰਦੇ ਹਾਂ, ਬਰਨਾਲਾ ਸਾਡਾ ਆਪਣਾ ਪਰਿਵਾਰ ਹੈ। ਸੋ ਇਸ ਲਈ ਆਪਾਂ ਦੂਜੇ ਲੀਡਰ ਤਾਂ ਬਾਹਰੋਂ ਆ ਕੇ ਚੋਣ ਲੜਦੇ ਆ, ਉਹ ਤਾਂ ਤਾਂ ਚਲੇ ਜਾਂਦੇ ਆ ਨਾ ਹਾਰਨ ਤੋਂ ਬਾਅਦ, ਅਸੀਂ ਤਾਂ ਬਰਨਾਲਾ ਦੇ ਹਾਂ। ਸੋ ਬਰਨਾਲਾ ਦੇ ਲੋਕਾਂ ਦੀ ਸੇਵਾ ਦੇ ਵਿੱਚ ਹਮੇਸ਼ਾ ਹਾਜ਼ਰ ਹਾਂ। ਜੇ ਇਹ ਬਰਨਾਲਾ ਸਾਨੂੰ ਜਿੱਤਾਂ ਦਵਾਈਆਂ ਨੇ ਜਾਂ ਦਵਾਉਂਦਾ ਹੈ, ਉਹ ਵੀ ਬਰਨਾਲਾ ਹੀ ਦੇ ਰਿਹਾ, ਤੇ ਜੇ ਹਾਰ ਮਿਲਦੀ ਉਹ ਵੀ ਬਰਨਾਲਾ ਹੀ ਦੇਗਾ, ਤੇ ਸਾਨੂੰ ਹਾਰ ਵੀ ਬਰਨਾਲਾ ਦੇ ਲੋਕਾਂ ਦੀ ਜਿਹੜੀ ਕਬੂਲ ਹੈ ਜੀ, ਸਿਰ ਮੱਥੇ ਆ।
ਠੀਕ ਹੈ ਜੀ। ਤੇ ਉਸ ਤੋਂ ਬਾਅਦ ਜੇਕਰ ਤੁਸੀਂ ਆਮ ਆਦਮੀ ਪਾਰਟੀ ਜਿੱਤਦੀ ਆ ਤਾਂ ਤੁਸੀਂ ਬਰਨਾਲੇ ਦੇ ਵਾਸਤੇ ਸਭ ਤੋਂ ਮੇਨ ਪ੍ਰੋਜੈਕਟ, ਵੱਡਾ ਪ੍ਰੋਜੈਕਟ ਕਿਹੜਾ ਲੈ ਕੇ ਆਉਂਗੇ ਹੋਰ?
ਬਾਈ ਮੀਤ ਹੇਰ ਜੀ ਨੇ ਪਹਿਲਾਂ ਵੀ ਜਿਹੜੇ ਆਪਣੇ ਇੰਡਸਟਰੀਅਲ ਚੈਂਬਰ ਦੇ ਜਿੰਨੇ ਵੀ ਮੈਂਬਰ ਨੇ, ਤੁਸੀਂ ਉਹਨਾਂ ਨੂੰ ਵੀ ਕਦੇ ਜੋ ਮਿਲੋ ਤਾਂ ਪੁੱਛ ਸਕਦੇ ਹੋ, ਫੋਕਲ ਪੁਆਇੰਟ ਜਿਹੜਾ ਬਰਨਾਲੇ ਦੇ ਵਿੱਚ ਅੱਜ ਜਿਹੜਾ ਆ ਹੀ ਨਹੀਂ ਸੀ ਸਕਦਾ, ਉਹਨੂੰ ਜਿਹੜਾ ਹੈਗਾ ਲੈ ਕੇ ਆ ਰਹੇ ਨੇ। ਉਹਦੇ ਲਈ 40 ਕਿੱਲੇ 80 ਕਿੱਲੇ ਜਿਹੜੀ ਜ਼ਮੀਨ ਚਾਹੀਦੀ ਹੁੰਦੀ ਆ, ਤਾਂ ਉਹਨੂੰ ਦੋ ਸ਼ਿਫਟਾਂ ਦੇ ਵਿੱਚ ਬਾਈ ਮੀਤ ਹੇਰ ਜੀ ਲੈ ਕੇ ਆ ਰਹੇ ਨੇ ਔਰ ਹੰਡਿਆਇਆ ਦੇ ਵਿੱਚ ਫੋਕਲ ਪੁਆਇੰਟ ਆਉਣ ਸਮੇਂ ਦੇ ਵਿੱਚ ਆ ਰਿਹਾ ਔਰ ਇਹ ਆ ਕੇ ਰਹੇਗਾ, ਜਿਹਦੇ ਕਾਰਨ ਆਮ ਆਦਮੀ ਪਾਰਟੀ ਲੋਕਾਂ ਦੇ ਦਿਲਾਂ ਦੀ ਜਿਸ ਤਰ੍ਹਾਂ ਪਹਿਲਾਂ ਧੜਕਣ ਬਣੀ ਹੋਈ ਆ, ਉਸੇ ਤਰ੍ਹਾਂ ਬਰਕਰਾਰ ਰਹੇਗੀ।
ਧੰਨਵਾਦ ਜੱਸਾ ਜੀ। ਤੇ ਬਾਕੀ ਆਪਾਂ ਕੱਲ੍ਹ ਨੂੰ ਮਿਲਦੇ ਹਾਂ ਕਿ ਜੋ ਰਿਜ਼ਲਟ ਆਉਣਗੇ ਉਸ ਤੋਂ ਬਾਅਦ ਆਪਾਂ ਤੁਹਾਡੇ ਨਾਲ ਗੱਲ ਕਰਾਂਗੇ ਤੇ ਅਗਲੇ ਆਪਾਂ ਤੁਹਾਡੇ ਨਾਲ ਉਸ ਤੋਂ ਬਾਅਦ ਗੱਲ।
ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਜੀ।
ਠੀਕ।
ਤੇ ਜਿੰਨਾ ਵੀ ਤੁਸੀਂ ਮੈਨੂੰ ਇੱਥੇ ਬੁਲਾ ਕੇ ਆਪਦੇ ਆਪ ਨਾਲ ਮਿਲਣ ਦਾ ਔਰ ਲੋਕਾਂ ਦੇ ਨਾਲ ਰੂਬਰੂ ਹੋਣ ਦਾ ਮੌਕਾ ਦਿੱਤਾ। ਔਰ ਜਿੱਥੇ ਤੁਸੀਂ ਮੈਨੂੰ ਅਲਵਿਦਾ ਦੇ ਰਹੇ ਹੋ, ਉੱਥੇ ਮੈਂ ਇੱਕ ਵਾਰੀ ਫੇਰ ਤੋਂ ਕਹਿ ਰਿਹਾ ਸਾਰੇ ਹੀ ਦਰਸ਼ਕ ਵੀਰਾਂ ਨੂੰ ਕਿ ਬਾਈ ਲਾਭ ਸਿੰਘ ਉਗੋਕੇ ਜਦੋਂ 2017 ਚ ਚੋਣ ਲੜਦੇ ਆ ਤਾਂ ਵੀ ਵਾਹਿਗੁਰੂ ਦੀ ਕਿਰਪਾ ਦੇ ਨਾਲ ਤਾਂ ਗਰਾਊਂਡ ਲੈਵਲ ਤੇ ਕੀਤੀ ਹੋਈ ਮਿਹਨਤ ਦੇ ਸਦਕਾ ਉਹ ਵੀ ਮੇਰਾ ਅੰਕੜਾ ਸਹੀ ਰਿਹਾ ਬਿਲਕੁਲ, ਔਰ ਜਿੰਨੇ ਵੀ ਪਿੱਛੇ ਅੰਕੜੇ ਰਹੇ ਉਹ ਵੀ ਸਾਰੇ ਸਹੀ ਰਹੇ। ਔਰ ਦਰਸ਼ਕ ਵੀਰੋ, ਕੱਲ੍ਹ ਨੂੰ ਵੀ ਸਾਡਾ ਅੰਕੜਾ ਬਿਲਕੁਲ ਸਹੀ ਰਹੇਗਾ ਔਰ ਇਸੇ ਤਰ੍ਹਾਂ ਅਸੀਂ ਤੁਹਾਡੀ ਸੇਵਾ 'ਚ ਹਾਜ਼ਰ ਰਹਾਂਗੇ। ਤੁਸੀਂ ਵੀ ਆਮ ਆਦਮੀ ਪਾਰਟੀ ਤੇ ਟੇਕ ਬਣਾ ਕੇ ਰੱਖਿਓ। ਆਮ ਆਦਮੀ ਪਾਰਟੀ ਆਮ ਲੋਕਾਂ ਦੀ, ਪੰਜਾਬ ਦੇ ਲੋਕਾਂ ਦੀ ਹਰ ਇੱਕ ਪੱਖੋਂ ਸੇਵਾ ਦੇ ਵਿੱਚ ਹਾਜ਼ਰ ਹੈ, ਹਰ ਇੱਕ ਪੱਖੋਂ ਵਿਕਾਸ ਲਈ ਵਚਨਬੱਧ ਹੈ। ਔਰ ਬਰਨਾਲਾ ਦਾ ਕੀ, ਪੂਰੇ ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣ ਦੇ ਵਿੱਚ ਸਰਦਾਰ ਭਗਵੰਤ ਸਿੰਘ ਮਾਨ ਜੀ ਔਰ ਸਾਡੇ ਬਾਈ ਗੁਰਮੀਤ ਸਿੰਘ ਮੀਤ ਹੇਰ ਜੀ ਦਿਨ ਭਰ ਰਾਤ ਲੋਕਾਂ ਦੀ ਸੇਵਾ 'ਚ ਲੱਗੇ ਹੋਏ ਨੇ ਔਰ ਉਹਨਾਂ ਦੀ ਟੀਮ, ਅਸੀਂ ਸਾਰੇ ਜਿੰਨੇ ਵੀ ਵਰਕਰ ਵਲੰਟੀਅਰ, ਅਸੀਂ ਵੀ ਉਹਨਾਂ ਦੇ ਨਾਲ ਆ। ਸੋ ਸਾਰੇ ਦਰਸ਼ਕ ਵੀਰਾਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।